ਟਰੈਵਲ ਏਜੰਟਾਂ ਵੱਲੋਂ ਨੌਜਵਾਨਾਂ ਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਲੱਖਾਂ ਰੁਪਏ ਦੀ ਠੱਗੀ ਮਾਰਨ ਦੇ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਪਠਾਨਕੋਟ ਤੋਂ ਵੀ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਡੰਕੀ ਲਗਾ ਕੇ ਅਮਰੀਕਾ ਗਿਆ ਸੀ, ਜਿਸ ਤੋਂ ਬਾਅਦ ਉਹ ਪਨਾਮਾ ਦੇ ਜੰਗਲਾਂ ਵਿੱਚ ਗੁੰਮ ਹੋ ਗਿਆ ਅਤੇ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ ਹੈ।
ਬੇਟੇ ਦਾ ਨਾਮ ਜਗਮੀਤ ਸਿੰਘ ਹੈ ਜੀ। ਉਹ ਨਵੰਬਰ ਦੇ ਫਸਟ ਗਿਆ ਜੀ। ਏਜੰਟ ਨੇ ਖੜਿਆ ਇੱਥੋਂ ਮੁਕੇਰੀਆਂ ਤੋਂ, ਮੈਂ ਉਹਦੇ ਹਵਾਲੇ ਕੀਤਾ ਜੀ ਅਤੇ ਉਹ ਲੈ ਗਿਆ ਦਿੱਲੀ ਜੀ। ਦਿੱਲੀ 14-15 ਦਿਨ ਰੱਖ ਕੇ ਫਿਰ ਉਹਦਾ ਵੀਜ਼ਾ ਹੋਇਆ ਜੀ ਗੁਆਨਾ ਦਾ।
ਕਿ ਏਜੰਟ ਦੇ ਨਾਲ ਕਿੱਥੋਂ ਦੀ ਗੱਲਬਾਤ ਹੋਈ ਸੀ, ਕਿੰਨੇ ਪੈਸਿਆਂ 'ਚ ਹੋਈ ਸੀ?
ਮੇਰੀ ਕੋਈ 45.5 ਲੱਖ ਰੁਪਇਆ ਦੇਣਾ ਜੀ ਇਹਨੂੰ ਅਤੇ $5000 ਜਿਹੜਾ ਉਹਨੂੰ ਖਰਚਣ ਵਾਸਤੇ ਦੇਣਾ ਜੀ।
ਕਿੱਥੇ ਲੈ ਕੇ ਜਾਣਾ ਸੀ?
ਇਹਨੇ ਅਮਰੀਕਾ ਲੈ ਕੇ ਜਾਣਾ ਸੀਗਾ ਜੀ।
ਕੀ ਗੱਲ ਹੋਈ ਫਿਰ ਬਾਅਦ 'ਚ?
ਬਾਅਦ 'ਚ ਜੀ ਗੁਆਨਾ ਭੇਜਤਾ ਜੀ, ਉੱਥੋਂ ਕੋਲੰਬੀਆ ਭੇਜਤਾ ਜੀ। ਉੱਥੋਂ ਅੱਗੇ ਇਹਨੇ ਵਾਇਆ ਪਨਾਮਾ ਦੇ ਜੰਗਲਾਂ ਥਾਣੀ ਭੇਜਿਆ ਜੀ, ਜੋ ਬੇਟਾ ਸਾਡਾ 19 ਤਰੀਕ ਤੋਂ ਲਾਪਤਾ ਹੈਗਾ ਜੀ।
ਨਵੰਬਰ ਤੋਂ ਸਟਾਰਟ ਹੋ ਗਏ, ਹੁਣ ਜਨਵਰੀ ਆ ਤੇ ਅੱਜ ਤੱਕ ਨਹੀਂ ਸਾਨੂੰ ਬੱਚਾ ਸਾਡਾ ਮਿਲਿਆ। ਤੇ ਜਿਹੜਾ ਲਾਸਟ ਲੋਕੇਸ਼ਨ ਉਹਨਾਂ ਦੀ ਟਰੇਸ ਹੋਈ ਆ ਕੋਲੰਬੀਆ ਦੀ, ਜੋ ਕਿ ਭਾਜੀ ਦੱਸਦੇ ਕਿ ਬਿਲਕੁਲ ਵੀ ਇਹ ਗੱਲ ਨਹੀਂ ਸੀ ਕੀਤੀ ਹੋਈ ਵੀ ਉਹ ਕੋਲੰਬੀਆ ਪਨਾਮਾ ਦੇ ਜੰਗਲਾਂ ਥਾਣੀ ਜਾਵੇ, ਤੇ ਇਹ ਧੋਖਾ ਸਾਡੇ ਨਾਲ ਕੀਤਾ ਉਹਨੇ ਬਹੁਤ ਵੱਡਾ ਜਿਹੜਾ।
ਕੋਲੰਬੀਆ ਪਹੁੰਚ ਕੇ ਫਿਰ ਉਹਨੂੰ ਜੰਗਲਾਂ ਨਾਲ ਹੀ ਜਿਹੜਾ ਤੋਰ ਦਿੱਤਾ ਗਿਆ ਜਾਂ ਕੀ?
ਹਾਂ, ਸੁਣ 'ਚ ਦੇਖੋ ਜੀ, ਹਾਂ, ਇਹੀ ਸੁਣ 'ਚ ਆਇਆ ਜੋ ਵੀ ਬੱਚਿਆਂ ਦੇ ਵੀ ਉੱਧਰ ਨੂੰ ਤੋਰ ਦਿੱਤੇ, ਤੇ ਅਸੀਂ ਤੇ ਕਦੀ ਵੀ ਨਹੀਂ ਮੰਨਦੇ, ਨਾ ਹੀ ਸਾਡੇ 'ਚ ਇੰਨੀ ਹਿੰਮਤ ਹੀ ਬੱਚੇ ਨੂੰ ਉੱਧਰ ਨੂੰ ਤੋਰਨ ਦੀ।
ਲਾਸਟ ਤੁਹਾਡੀ ਬੱਚਿਆਂ ਨਾਲ ਲਾਸਟ ਗੱਲ ਜਦੋਂ ਹੋਈ ਸੀਗੀ ਤਾਂ ਉਹਨੇ ਅੱਗੋਂ ਕੀ ਜਵਾਬ ਦਿੱਤਾ ਸੀਗਾ, ਜਾਂ ਉਹ ਸਹੀ ਜਾ ਰਿਹਾ ਸੀਗਾ ਜਾਂ ਉੱਥੇ ਕਿਸੇ ਤਰ੍ਹਾਂ ਦੀ ਕੋਈ ਮਿਸਹੈਪਨਿੰਗ ਉਹਦੇ ਨਾਲ ਹੋਈ ਹੈ ਜਾਂ?
ਦੇਖੋ ਜੀ, ਜਦੋਂ ਸਾਨੂੰ ਪਤਾ ਲੱਗਾ ਕਿ ਕੋਲੰਬੀਆ ਅੱਗੇ ਪਨਾਮਾ ਦੇ ਜੰਗਲ ਆ, ਅਸੀਂ ਏਜੰਟ ਨਾਲ ਭਾਜੀ ਨੇ ਗੱਲ ਕੀਤੀ ਹੈ, ਬੜੇ ਜ਼ੋਰ ਦੇ ਕੇ ਗੱਲ ਕੀਤੀ। ਸਾਡੇ ਬੱਚਾ ਸੀਗਾ ਸਾਡਾ ਇੱਕ ਅਮਰੀਕਾ 'ਚ ਵੀ ਸੀ ਪਹਿਲੇ, ਸਾਡਾ ਭਾਣਜਾ ਸੀਗਾ, ਉਹਨੇ ਜ਼ੋਰ ਦੇ ਕੇ ਕਿਹਾ ਵੀ ਮਾਮਾ ਜੀ ਬਿਲਕੁਲ ਨਹੀਂ ਭੇਜਣਾ ਇਹਨੂੰ, ਇੱਥੇ ਹੀ ਰੋਕ ਦਿਓ। ਤੇ ਅਸੀਂ ਉਸ ਵੇਲੇ ਹੀ ਏਜੰਟ ਨਾਲ ਗੱਲ ਕੀਤੀ ਭਾਜੀ ਨੇ ਵੀ ਸਾਡਾ ਬੱਚਾ ਤੂੰ ਪਨਾਮਾ ਦੇ ਜੰਗਲਾਂ ਥਾਣੀ ਨਹੀਂ ਭੇਜਣਾ, ਸਾਡਾ ਬੱਚਾ ਤੂੰ ਵਾਪਸ ਭੇਜ ਦੇ। ਪਰ ਕਹਿੰਦਾ ਜੀ ਤੁਸੀਂ ਮੇਰੇ 'ਤੇ ਵਿਸ਼ਵਾਸ ਕਰੋ, ਮੈਂ ਦੋ ਮਤਲਬ ਕੀ ਕਹਿੰਦੇ ਆ 2 ਘੰਟੇ ਤੁਰਨ ਦੀ ਵਾਲੀ ਗੱਲ ਵਾ। ਤੇ ਫੇਰ ਵੀ ਭਾਜੀ ਤੇ ਨਹੀਂ ਮੰਨਦੇ ਇਹ ਗੱਲ ਨੂੰ ਵੀ ਨਹੀਂ ਤੂੰ ਭੇਜ ਦੇ ਯਾਰ, ਕੋਈ ਪਤਾ ਨਹੀਂ ਹੁੰਦਾ ਇਹ ਗੱਲ ਦਾ।
ਕਹਿਣ ਦੇ ਬਾਵਜੂਦ ਭੇਜਤਾ ਜੀ ਉਹਨੇ।
ਵੀ ਕਹਿਣ ਦੇ ਬਾਵਜੂਦ ਉਹਨੇ ਭੇਜਤਾ, ਤੁਹਾਡੇ ਨਾਲ ਵੱਡਾ ਧੋਖਾ ਕੀਤਾ, ਜਿਹੜਾ ਕਿ ਅਸੀਂ ਸ਼ਾਇਦ ਸਾਰੀ ਅਸੀਂ ਤਾਂ ਕਹਿੰਦੇ ਹਾਂ ਪਰਮਾਤਮਾ ਅੱਗੇ ਅਰਦਾਸਾਂ ਕਰ ਕਰਕੇ ਥੱਕ ਗਏ ਵੀ ਸਾਡਾ ਬੱਚਾ ਸਾਨੂੰ ਮਿਲ ਜੇ।
ਤੁਹਾਡੀ ਬੱਚੇ ਦੇ ਨਾਲ ਗੱਲ ਹੋਈ ਸੀਗੀ ਏਜੰਟ ਤੋਂ ਬਾਅਦ ਜਦੋਂ ਉਹਨੇ ਗਾਂਹ ਭੇਜਣ ਵਾਸਤੇ ਕਿਹਾ ਜਾਂ?
ਪਹਿਲੇ ਹੋਈ, ਉਸ ਤੋਂ ਬਾਅਦ ਨਹੀਂ ਬੱਚਿਆਂ ਨੂੰ ਉਹਨਾਂ ਨੇ।
ਕੀ ਗੱਲ ਹੋਈ ਸੀਗੀ ਬੇਟੇ ਨਾਲ?
ਬਸ ਮੈਂ ਠੀਕ, ਪਹਿਲੇ ਤਾਂ ਇਹੀ ਸੀਗਾ ਵੀ ਠੀਕ ਚੱਲਣ ਡਿਆ। ਬਾਅਦ 'ਚ ਜਦੋਂ ਇੱਧਰ ਨੂੰ ਕਹਿੰਦੇ ਪਾਪਾ ਇੱਧਰ ਨੂੰ ਆਹ ਡਾਇਰੈਕਸ਼ਨ ਨੂੰ ਪਾਉਣ ਡਿਆ ਪਏ ਆ, ਅਤੇ ਅਸੀਂ ਏਜੰਟ ਨਾਲ, ਪਰ ਉਹ ਤੋਂ ਬਾਅਦ 'ਚ ਗੱਲ ਨਹੀਂ ਹੋਈ। 19 ਤਰੀਕ ਦੀ ਗੱਲ ਆ, ਬਾਅਦ 'ਚ ਨਹੀਂ ਹੋਈ। 19 ਤਰੀਕ ਤੋਂ ਬਾਅਦ ਉਹਦਾ ਨੈੱਟ ਬੰਦ ਆਉਣ ਡਿਆ ਪਿਆ। ਅਸੀਂ ਸਗੋਂ ਇਹ ਸੋਚਿਆ ਕਿ ਪੈਸੇ ਬੰਦ ਨਾ ਕਿਤੇ ਹੋ ਗਿਆ, ਅਸੀਂ ਤਾਂ ਪੈਸੇ ਵੀ ਪਾਏ ਉਹ ਫੋਨ 'ਚ ਵੀ ਕਿਤੇ ਬੰਦ ਨਾ ਹੋਵੇ। ਪਰ ਉਸ ਤੋਂ ਬਾਅਦ ਲਾਪਤਾ, ਜਦੋਂ ਏਜੰਟ ਨਾਲ ਫਿਰ ਗੱਲ ਕਰਦੇ ਹਾਂ ਅਤੇ ਉਹ ਜਗਮੀਤ ਬਾਰੇ ਲਾਪਤਾ ਦੀ ਕੋਈ, ਸਾਡਾ ਤਾਂ ਪਹਿਲੇ ਉਹ ਭਾਜੀ ਹੋਣਾ ਦਾ ਹੀ ਨੰਬਰ ਸੀਗਾ, ਭਾਜੀ ਹੁਣੀ ਜ਼ਿਆਦਾ ਗੱਲ ਕਰਦੇ ਸੀਗੇ ਅਤੇ ਉਹ ਇਹ ਵੀ ਲਾਪਤਾ ਮੈਂ ਲੱਭਣ ਡਿਆ, ਲੱਭਣ ਡਿਆ, ਅਤੇ ਅੱਜ ਤੱਕ ਕੋਈ ਪਤਾ ਨਹੀਂ। ਅਸੀਂ ਰਾਤ ਦਿਨ ਸਾਡੇ ਜਿਹੜੇ ਬਾਕੀ ਜੀਅ ਆ ਰਲਾਉਂਦਿਆਂ ਕਰਲਾਉਂਦੇ ਨਿਕਲਣ ਡਿਆ, ਅਤੇ ਸਾਡਾ ਤਾਂ ਸਾਰਿਆਂ ਨੂੰ ਇਹੀ ਆ ਵੀ ਇਹ ਇੱਕ ਪੁੱਠੇ ਜਿੱਦਾਂ ਦੇ ਝਾਂਸਿਆਂ 'ਚ ਫਸਣ ਤੋਂ ਬਚਣ ਦੀ ਲੋੜ ਆ। ਇੱਕ ਬੱਚਾ ਨਾ ਗਿਆ ਅਤੇ ਸਾਰੀ ਜ਼ਿੰਦਗੀ ਪੰਜਾਬ ਦੀ ਬਚ ਜੇ, ਇਹ ਸਾਨੂੰ ਬਚਣਾ ਚਾਹੀਦਾ ਅਤੇ ਆਪਣੀ ਮਿਹਨਤ ਮੁਸ਼ੱਕਤ ਇੱਥੇ ਕਰਕੇ ਹੀ ਕਰ ਲੈਣਾ ਚੰਗਾ।
ਫਿਲਹਾਲ ਪੁਲਿਸ ਵੱਲੋਂ ਦੋ ਟਰੈਵਲ ਏਜੰਟਾਂ ਖਿਲਾਫ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
19/12/2023 ਨੂੰ ਇਹਦੀ ਲਾਸਟ ਗੱਲ ਹੋਈ ਸੀ ਆਪਣੇ ਪੇਰੈਂਟਸ ਨਾਲ। ਉਹਦੇ ਬਾਅਦ ਇਹ ਜਿਹੜਾ ਲੜਕਾ ਹੈ ਮਿਸਿੰਗ ਹੈ ਤੇ ਜਿਹੜਾ 15 ਲੱਖ ਰੁਪਏ ਏਜੰਟ ਨੇ ਲਏ ਇਲੀਗਲੀ ਬਾਹਰ ਭੇਜਣ ਲਈ, ਤੇ ਉਹਦੇ ਬਾਅਦ ਲੜਕਾ ਵੀ ਮਿਸਿੰਗ ਹੈ। ਇਹਦੇ ਬਾਅਦ ਆਪਾਂ ਇਮੀਡੀਏਟਲੀ ਐਕਟ ਕਰਦੇ ਹੋਏ ਇਹ ਜਿਹੜਾ ਏਜੰਟ ਹੈ ਬਲਵਿੰਦਰ, ਏਜੰਟ ਹੈ ਪਰਮਿੰਦਰ ਸਿੰਘ ਤੇ ਉਹਦੀ ਪਤਨੀ ਬਲਵਿੰਦਰ ਕੌਰ, ਦੋਨਾਂ ਦੇ ਖਿਲਾਫ ਜਿਹੜਾ ਡਿਵੀਜ਼ਨ ਨੰਬਰ 2 ਥਾਣੇ 'ਚ ਮੁਕੱਦਮਾ ਅੰਡਰ ਸੈਕਸ਼ਨ 346, 420 ਤੇ ਇਮੀਗ੍ਰੇਸ਼ਨ ਐਕਟ ਦਾ 24 ਸੈਕਸ਼ਨ ਦੇ ਤਹਿਤ ਜਿਹੜੀ ਆਪਾਂ ਜਿਹੜੀ ਆ ਉਹ FIR registered ਕੀਤੀ ਹੈ ਤੇ ਇਹਨਾਂ ਦੇ ਜਿਹੜੀ ਲੋਕੇਸ਼ਨ ਉੱਥੇ ਰੇਡ ਵੀ ਕਰ ਰਹੇ ਆ। ਤੇ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਵੀ ਇਹ ਬੜਾ ਟਿਪੀਕਲ ਕੇਸ ਆਪਣੇ ਆਪ 'ਚ ਕਿ ਵੀ ਇੱਕ ਲੜਕਾ ਇੱਥੋਂ ਜਿਹੜਾ ਉਹ ਗਿਆ ਤੇ ਅੱਗੇ ਜਾ ਕੇ ਮਿਸਿੰਗ ਹੋ ਗਿਆ ਪਨਾਮਾ ਦੇ ਏਰੀਆ 'ਚ। ਤੇ ਇਹ ਬੜੀ ਹੀ ਸੈਂਸਿਟਿਵ ਗੱਲ ਵੀ ਹੈ, ਕਿਉਂਕਿ ਜਿਨ੍ਹਾਂ ਦਾ ਬੱਚਾ ਮਿਸ ਹੋਇਆ ਉਹ ਵੀ ਕਾਫੀ ਇਸ ਚੀਜ਼ ਨੂੰ ਫੀਲ ਕਰਦੇ ਆ ਕਿ ਵੀ ਸਾਡੇ ਬੱਚੇ ਨਾਲ ਸਾਡੀ ਗੱਲ ਨਹੀਂ ਹੋ ਪਾ ਰਹੀ, ਉਹ ਠੀਕ ਹੈ ਕਿਸ ਤਰ੍ਹਾਂ। ਤੇ ਪੁਲਿਸ ਨੇ ਤਾਂ ਹੀ ਇਮੀਡੀਏਟਲੀ ਐਕਟ ਕਰਦੇ ਹੋਏ ਮੌਕੇ 'ਤੇ ਹੀ ਜਦੋਂ ਆਪਣੇ ਕੋਲੇ ਕੰਪਲੇਂਟ ਆਈ, ਇਮੀਡੀਏਟ ਇਨਕੁਆਇਰੀ ਕਰਦੇ ਹੋਏ ਆਪਾਂ ਇੱਥੇ FIR lodge ਕਰਤੀ ਹੈ ਤੇ ਤਾਂ ਕਿ ਐਟਲੀਸਟ ਜਿਹੜਾ ਜਿਸ ਨੇ ਇਹ ਗਲਤ ਕੰਮ ਕੀਤਾ ਉਹਨੂੰ ਉਸ ਦੀ ਇਹ ਸਜ਼ਾ ਮਿਲੇ। ਉਹਨੂੰ ਆਪਾਂ ਅਰੈਸਟ ਕਰਨ ਲਈ ਟੀਮਾਂ ਵੀ ਸਪੈਸ਼ਲ ਜਿਹੜੀਆਂ ਕੰਡਕਟ ਕੀ ਆਪਣੀਆਂ ਕੰਸਟੀਟਿਊਟ ਕੀਤੀਆਂ, ਜਿਹੜੀਆਂ ਇਹਨਾਂ ਨੂੰ ਅਰੈਸਟ ਕਰਨ ਲਈ ਆਪਾਂ ਭੇਜੀਆਂ ਤੇ ਆਪਾਂ ਜਲਦੀ ਇਹਨਾਂ ਨੂੰ ਅਰੈਸਟ ਵੀ ਕਰ ਲਾਂਗੇ। ਬਾਕੀ ਜਿਹੜੀ ਹੋਰ ਵੀ ਇਹਨਾਂ ਦੇ ਮੁਤੱਲਕ ਇਮੀਗ੍ਰੇਸ਼ਨ 'ਚ ਜਿਹੜੀ ਸਾਨੂੰ ਕਾਰਵਾਈ ਕਰਨੀ ਪੈਂਦੀ ਏਅਰਪੋਰਟ 'ਚ, ਉਹ ਵੀ ਆਪਾਂ ਕਰ ਰਹੇ ਹਾਂ ਤਾਂ ਕਿ ਇਹ ਕਿਤੇ ਸੱਜੇ ਖੱਬੇ ਭੱਜ ਨਾ ਜਾਣ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers.
He is professional by plumbing, electrician, masonry work, carpentry. For more information, please contact him at www.checktrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।